ਹਾਂਜੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਤੇ ਰੰਗਾਂ ਦੇ ਵਿੱਚ ਗਰਲਿਸ਼ ਸਟਾਈਲ ਦੇ ਵਿੱਚ ਸੂਟ ਆਏ ਨੇ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਸਮਰ ਵੇਅਰ ਨੇ। Digital cotton all over suit ਰਹੇਗਾ। ਡਿਜ਼ਾਈਨਰ ਕੋਟਾ ਡੋਰੀਆ ਦੇ ਇਸ ਦੇ ਨਾਲ ਦੁਪੱਟਾ ਤੇ ਤੁਸੀਂ ਅੱਠ ਸੌ ਦੇ ਵਿੱਚ ਘਰ ਬੈਠੇ ਕੋਈ ਵੀ ਇਹਨਾਂ ਚੋਂ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਜ਼ਿਆਦਾ ਸੋਹਣੇ ਪਿਆਰੇ ਰੰਗ ਨੇ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਰਹੇਗੀ। ਪ੍ਰਿੰਟਡ ਸ਼ਰਟ ਆ, ਪਲੇਨ ਬਾਟਮ ਆ, ਸੁਪਰ ਫਾਈਨ ਕੁਆਲਿਟੀ ਦਾ ਫੈਬਰਿਕ ਆ। ਤੁਸੀਂ ਇਹ ਛੇ ਸੌ ਅੱਸੀ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਰਹੇਗਾ। ਨੈਕਸਟ ਪਿਓਰ ਕਾਟਨ ਦੇ ਵਿੱਚ ਢਾਈ ਮੀਟਰ ਸ਼ਰਟ, ਢਾਈ ਮੀਟਰ ਇਸ ਦੇ ਨਾਲ ਬਾਟਮ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਮਿਰਰ ਦਾ ਵਰਕ ਹੋਇਆ, ਗਿਆਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਇਹਨਾਂ ਸੂਟਾਂ ਤੇ ਡਿਸਕਾਊਂਟ ਹੈ ਜੀ। ਬਹੁਤ ਸੋਹਣੇ ਸੂਟ ਨੇ ਤੇ ਬਹੁਤ ਹੀ ਅੱਛਾ ਫੈਬਰਿਕ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪਿਓਰ ਕਾਟਨ ਦੇ ਵਿੱਚ, ਜੈਪੁਰੀ ਪ੍ਰਿੰਟ ਦੇ ਵਿੱਚ ਆ ਤੇ ਤੁਸੀਂ ਪਿਓਰ ਕਾਟਨ ਵਿੱਚ ਢਾਈ ਮੀਟਰ ਸ਼ਰਟ ਰਹੇਗੀ ਤੇ ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਤੁਸੀਂ ਇਹ ਅੱਠ ਸੌ ਪੰਜਾਹ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵੀਡੀਓ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, WhatsApp number mention ਆ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਪਿਓਰ ਕਾਟਨ ਵਰਕ ਵਾਲੀ ਸ਼ਰਟ ਰਹੇਗੀ ਤੇ ਸੇਮ ਹੀ ਇਸ ਦਾ ਦੁਪੱਟਾ ਵਰਕ ਵਾਲਾ, ਪਿਓਰ ਕਾਟਨ ਦੇ ਵਿੱਚ ਬਾਟਮ ਆ ਤੇ ਦੁਪੱਟਾ ਤੇ ਬਾਟਮ ਢਾਈ ਮੀਟਰ ਮਿਲੇਗਾ ਤੇ ਅਠਾਰਾਂ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ ਪਾਰਟੀ ਵੇਅਰ ਸਮਰ ਦੇ ਲਈ। ਇਹ ਵੀ ਕਾਟਨ ਦਾ ਵੀ ਆਪਣੇ ਕੋਲ ਸਟੱਫ ਰਹੇਗਾ ਜੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਇਸ ਦੇ ਨਾਲ ਬਾਟਮ, ਬਾਟਮ ਵੀ ਪਿਓਰ ਕਾਟਨ ਦੀ ਤੇ ਛੇ ਸੌ ਪੰਜਾਹ ਵਿੱਚ ਇਹ ਬਾਈ ਕਰ ਸਕਦੇ ਹਾਂ ਵਿਦਆਊਟ ਦੁਪੱਟਾ। ਪਾਰਟੀ ਵੇਅਰ ਸੂਟ ਰਹੇਗਾ ਜੀ। ਢਾਈ ਮੀਟਰ ਸ਼ਰਟ ਕਾਟਨ ਦੀ ਥ੍ਰੈਡ ਵਰਕ ਵਾਲੀ, ਕਾਟਨ ਦੀ ਬਾਟਮ, ਦੁਪੱਟਾ ਵੀ ਕਾਟਨ ਦਾ ਵਰਕ ਵਾਲਾ ਢਾਈ ਮੀਟਰ ਇਕੱਤੀ ਸੌ ਵਿੱਚ ਬਾਈ ਕਰ ਸਕਦੇ ਹੋ। ਇਹ ਪਿਓਰ ਕਾਟਨ ਦੇ ਵਿੱਚ ਰਹੇਗਾ, ਕੋਟਾ ਕੋਰਾ ਕਾਟਨ ਦੀ ਬਾਟਮ ਰਹੇਗੀ, ਥ੍ਰੈਡ ਵਰਕ ਵਾਲਾ ਫਰੰਟ ਬੈਕ ਬਾਜ਼ੂ ਵਰਕ ਰਹੇਗਾ। ਬਾਟਮ ਵੀ ਕਾਟਨ ਦੀ ਰਹੇਗੀ ਤੇ ਨਾਲ ਵਿਸਕੋਸ ਕੋਟਾ ਡੋਰੀਆ ਟਾਈ ਡਾਈ ਦੁਪੱਟਾ ਰਹੇਗਾ। ਓਨਲੀ ਸੱਤ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਆ ਗਏ ਨੇ ਜੀ। ਬਹੁਤ ਇਹਨਾਂ ਸੂਟਾਂ ਦੀ ਡਿਮਾਂਡ ਸੀ, ਲਾਸਟ ਈਅਰ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਮਿਲਿਆ ਤੇ ਹੁਣ ਇਹ ਆਪਾਂ ਸੇਲ ਤੇ ਕੀਤੇ ਹੋਏ ਨੇ। Pure cambric cotton all over ਪੰਜ ਮੀਟਰ ਸੂਟ ਰਹੇਗਾ ਤੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ। ਢਾਈ ਮੀਟਰ ਦੁਪੱਟੇ ਦੀ ਕੱਟ ਆ ਤੇ ਤੁਸੀਂ ਓਨਲੀ ਛੇ ਸੌ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਇਹ ਸੂਟ ਜਾਰਜਟ ਦਾ ਰਹੇਗਾ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਜਾ ਰਹੇ ਨੇ ਇਹ ਸੂਟ ਤੇ ਬਾਟਮ ਵੀ ਡਿਜੀਟਲ ਪ੍ਰਿੰਟ ਵਾਲੀ ਤੇ ਆਰੀ ਵਰਕ ਹੋਇਆ ਸ਼ਰਟ ਤੇ ਬਾਟਮ। ਸ਼ਰਟ ਢਾਈ ਮੀਟਰ ਮਿਲੇਗੀ, ਬਾਟਮ ਢਾਈ ਮੀਟਰ, ਦੁਪੱਟਾ ਢਾਈ ਮੀਟਰ ਮਿਲੇਗਾ ਤੇ ਦੁਪੱਟਾ ਵੀ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਅੱਠ ਸੌ ਚਾਲੀ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you ਜੀ।